ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜੀ ਪਾਰਟੀ ਵੀਅਰ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ, ਕਰੇਪ ਦੇ ਸੂਟ ਲੈ ਕੇ ਆਏ ਹਾਂ। ਸ਼ਿਮਰ ਸ਼ਿਮਰ ਹੋਈ ਪਈ ਹੈ ਜੀ ਸਾਰੇ ਪਾਸੇ। ਮੈਂ ਵੀ ਤੁਹਾਨੂੰ ਸ਼ਿਮਰ ਬਹੁਤ ਜ਼ਿਆਦਾ ਸਟੱਫ ਦਿਖਾਉਂਦੀ ਹਾਂ, ਕਿਉਂਕਿ ਚੱਲਦਾ ਹੀ ਸੀਜ਼ਨ ਦੇ ਵਿੱਚ ਹੁਣ ਸ਼ਿਮਰ ਦਾ ਸਟੱਫ ਜ਼ਿਆਦਾ ਹੈ। ਥੋੜ੍ਹੀ ਡਿਮਾਂਡ ਸੀਗੀ ਕਿ ਕਰੇਪ ਦੇ ਸੂਟ ਜ਼ਿਆਦਾ ਦਿਖਾਇਓ। ਅੱਜ ਵਾਲੀ ਵੀਡੀਓ 'ਚ ਤੁਹਾਨੂੰ ਸਾਰੇ ਹੀ ਸੂਟ ਕਰੇਪ ਦੇ ਹੀ ਦਿਖਾਵਾਂਗੇ, ਇੱਕ ਦੋ ਸੈੱਟ ਨੇ ਜਿਹੜੇ ਸ਼ਿਮਰ ਦੇ ਦਿਖਾਵਾਂਗੇ ਜੀ। ਪ੍ਰਾਈਸ ਇੱਕ ਸਾਰੀ ਵੀਡੀਓ ਦਾ ਇੱਕੋ ਹੀ ਰਹੂਗਾ ਜੀ, ਅਠਤਾਲੀ ਪੰਜਾਹ ਪ੍ਰਾਈਸ ਰਹੂਗਾ। ਅਠਤਾਲੀ ਸੌ ਪੰਜਾਹ ਦਾ ਸੂਟ ਆ, ਜਿਹੜਾ ਵੀ ਤੁਸੀਂ ਲੈਣਾ ਲੈ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੋਊਗਾ eight two eight three eight two eight three eight one number ਹੈ ਜੀ ਅੱਜ ਦੀ ਵੀਡੀਓ ਦਾ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਦੇ ਉੱਪਰ ਉਹਦੀ ਫੋਟੋ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਹੈ, ਕਲਰ ਆਪਸ਼ਨ ਤੁਹਾਨੂੰ ਬਹੁਤ ਸੋਹਣੇ ਸੋਹਣੇ ਮਿਲਣਗੇ ਜੀ। ਤੁਸੀਂ ਸਟਿਚ ਕਰਵਾ ਕੇ ਪਾਣੇ ਆ ਫੰਕਸ਼ਨ ਤੇ ਜਾਂ ਕਿਸੇ ਨੂੰ ਗਿਫਟ ਦੇਣੇ ਆ, ਬਹੁਤ ਪਿਆਰੀਆਂ ਜੀ ਆਈਟਮਾਂ ਨੇ। ਤੇ ਸ਼ੁਰੂ ਕਰਦੇ ਹਾਂ ਬਹੁਤ ਪਿਆਰੇ ਜਿਹੇ ਡਿਜ਼ਾਈਨ ਤੋਂ। ਇਹ ਹੈਗਾ ਜੀ ਕਰੇਪ ਦਾ ਸਟੱਫ। ਹਾਂਜੀ, ਲਾਈਟ ਚਲੇ ਗਈਆਂ ਬਟ ਕਲਰ ਸਹੀ ਆ ਰਹੀ ਹੈ, ਤਾਂ ਕਰਕੇ ਅਸੀਂ ਜ਼ਿਆਦਾ ਲਾਈਟਾਂ 'ਚ ਨਹੀਂ ਦਿਖਾਵਾਂਗੇ ਸੂਟ ਇਹ। ਤੇ ਇਹ ਹੈਗਾ ਜੀ ਕਰੇਪ ਦਾ ਸੂਟ ਆ, ਪੰਜ ਮੀਟਰ ਦਾ ਆਲ ਓਵਰ ਸਟੱਫ ਰਹੂਗਾ, ਸਾਰੇ ਸੂਟ 'ਚ ਬੂਟੀ ਰਹੂਗੀ। ਤੇ ਨੀਚੇ ਹੈਗਾ ਜੀ ਇਹ ਬਹੁਤ ਯੂਨੀਕ ਜਿਹਾ ਵਰਕ ਇਹਦਾ, ਤੇ ਬਾਹਾਂ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੂਗਾ ਜੀ, ਠੀਕ ਹੈ। ਤੇ ਨਾਲ ਹੈਗਾ ਜੀ ਇਹਦੇ ਚਨੌਨ ਸ਼ਫੋਨ ਦਾ ਦੁਪੱਟਾ। ਦੁਪੱਟਾ ਫੋਰ ਸਾਈਡਡ ਵਰਕ ਮਿਲਣਗੇ ਤੁਹਾਨੂੰ। ਇਹ ਹੈਗਾ ਜੀ ਇੱਦਾਂ ਫੋਰ ਸਾਈਡਡ ਵਰਕ ਦੇ ਨਾਲ, ਕਾਫੀ ਹੈਵੀ ਵਰਕ ਹੈ ਇਹ ਸਾਰੇ, ਤਿੱਲੇ ਦਾ ਵਰਕ ਹੋਇਆ ਹੋਇਆ। ਤੇ ਅਠਤਾਲੀ ਸੌ ਪੰਜਾਹ ਪ੍ਰਾਈਸ ਆ ਜੀ। ਕਲਰ ਆਪਸ਼ਨ ਕਾਫੀ ਸਾਰੀ ਹੈਗੀ ਆ ਸਾਰੇ ਸੂਟਾਂ ਦੇ ਵਿੱਚ, ਤੁਹਾਨੂੰ ਮੈਂ ਕਲਰ ਦਿਖਾਵਾਂਗੀ। ਇਹ ਹੈਗਾ ਗ੍ਰੇ ਕਲਰ, ਠੀਕ ਹੈ। ਤੇ ਸੇਮ ਹੀ ਡਿਜ਼ਾਈਨ 'ਚ ਇੱਕ ਤੁਹਾਨੂੰ ਮਿਲ ਜਾਏਗਾ। ਇਹ ਕਲਰ ਪਿਆਰਾ ਜਿਹਾ, ਗ੍ਰੀਨ ਜਿਹੀ ਟੋਨ ਤੇ ਵੀ ਨਹੀਂ ਆਉਂਦਾ ਹੈਗਾ, ਬਹੁਤ ਸੋਹਣਾ ਜਿਹਾ ਸ਼ੇਡ ਆ। ਤੇ ਕਲਰ ਕਾਫੀ ਨੇ ਇਹਦੇ ਵਿੱਚ। ਇਹ ਲਾਈਟ ਆ ਗਿਆ ਜੀ ਪਿਸਤਾ ਜੀ ਟੋਨ ਦੇ ਉੱਪਰ। ਇਹ ਆ ਗਿਆ ਜੀ ਆਪਣਾ ਪਿੰਕ। ਇੱਕ ਹੈਗਾ ਇਹਦੇ ਵਿੱਚ ਲਾਈਟ ਫਰੋਜ਼ੀ। ਮਤਲਬ ਹਰੇਕ ਏਜ ਵਾਸਤੇ ਸੂਟ ਹੈ। ਕਲਰ ਬਹੁਤ ਸੋਹਣੇ ਸੋਹਣੇ ਨੇ।
पेटीएम पर एक हजार दो सौ रुपए प्राप्त हुए।
ਇਹ ਵੀ ਕਲਰ ਕਲਰ ਕਾਫੀ ਸਾਰੇ ਨੇ ਇੱਕੋ ਹੀ ਸੇਮ ਹੀ ਡਿਜ਼ਾਈਨ ਦੇ ਵਿੱਚ। ਜਿਹੜਾ ਵੀ ਤੁਸੀਂ ਕਲਰ ਲੈਣਾ ਲੈ ਸਕਦੇ ਹੋ। ਅਠਤਾਲੀ ਪੰਜਾਹ ਪ੍ਰਾਈਸ ਆ ਜੀ ਸੂਟ ਦਾ। ਪਰਪਲ ਕਲਰ ਆ ਗਿਆ, ਠੀਕ ਹੈ ਜੀ। ਇਹ ਆ ਗਿਆ ਜੀ ਲਾਈਟ ਪਰਪਲ ਸ਼ੇਡ।
ਮਹਿੰਦੀ ਪੈਰਟ ਸ਼ੇਡ। ਕਲਰ ਸਾਰੇ ਇੱਕ ਤੋਂ ਇੱਕ ਨੇ। ਇਹ ਦੇਖੋ, ਦੋਨੋਂ ਲਾਈਟ ਡਾਰਕ ਨੇ ਇਹਨਾਂ ਦਾ ਕੰਟਰਾਸਟ। ਨੈਕਸਟ ਆ ਗਿਆ ਜੀ ਡਾਰਕ ਫਰੋਜ਼ੀ ਤੇ ਇੱਕ ਇਹ ਬਿਲਕੁਲ ਲਾਈਟ। ਇਹ ਪਰਪਲ ਟੋਨ ਤੇ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ ਇਸ ਵੀਡੀਓ ਦੇ ਵਿੱਚ। ਇਹ ਕਾਫੀ ਸਾਰੇ ਸੇਮ ਹੀ ਡਿਜ਼ਾਈਨ 'ਚ ਕਲਰ ਨੇ। ਅਠਤਾਲੀ ਸੌ ਪੰਜਾਹ ਇਹਨਾਂ ਦਾ ਪ੍ਰਾਈਸ ਆ। ਕਰੇਪ ਦਾ ਸੂਟ ਹੈ ਜੀ, ਚਨੌਨ ਸ਼ਿਫੋਨ ਦਾ ਹੈਗਾ ਦੁਪੱਟਾ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆ, ਮੈਂ ਤੁਹਾਨੂੰ ਦੁਬਾਰਾ ਕਲਰ ਸ਼ੋ ਕਰ ਦਿੰਦੀ ਹਾਂ, ਠੀਕ ਹੈ। ਇਹ ਸਾਰੇ ਕਲਰ ਨੇ ਜੀ ਇਸੇ। ਜਿਹੜਾ ਜਿਹੜਾ ਵੀ ਕਲਰ ਤੁਸੀਂ ਲੈਣਾ ਹੋਇਆ, ਉਸ ਦਾ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਉਹਦੀ ਫੋਟੋ ਪਾ ਸਕਦੇ ਹੋ। ਸਿੰਗਲ ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਇਆ, ਠੀਕ ਹੈ ਜੀ। ਇੱਕ ਆ ਜਾਏਗਾ ਇਹ ਗ੍ਰੇ, ਗ੍ਰੇ ਦੇ ਨਾਲ ਆ ਜਾਏਗਾ ਲਾਈਟ ਪਿਸਤਾ, ਠੀਕ ਹੈ। ਕਲਰ ਸਾਰੇ ਬਹੁਤ ਸੋਹਣੇ ਆ, ਠੀਕ ਹੈ। ਇਹ ਸਾਰੇ ਸ਼ੇਡ ਆ ਗਏ ਜੀ ਤੇ ਦੋ ਕਲਰ ਤੁਹਾਨੂੰ ਇਹ ਖੁੱਲੇ ਵੀ ਮਿਲ ਜਾਣਗੇ। ਐਦਾਂ ਹੀ ਸਾਰੇ ਸੂਟ ਨੇ, ਬਹੁਤ ਸੋਹਣੇ ਸੋਹਣੇ ਜਿਹੇ ਸੂਟ। ਪ੍ਰਾਈਸ ਹੈਗਾ ਜੀ ਅਠਤਾਲੀ ਪੰਜਾਹ ਸਾਰੀ ਹੀ ਵੀਡੀਓ ਦਾ।
पेटीएम पर अस्सी रुपए प्राप्त हुए।
ਨੈਕਸਟ ਦਿਖਾ ਰਹੇ ਹਾਂ ਜੀ ਤੁਹਾਨੂੰ, ਇਹ ਹੈਗਾ ਜੀ ਸ਼ਿਮਰ ਦੇ ਉੱਪਰ ਸੂਟ, ਠੀਕ ਹੈ। ਇੱਕ ਨਾ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਜਿੱਦਾਂ ਹੁਣੇ ਹੁਣੇ ਤੁਸੀਂ ਮੇਰੇ ਪੇਟੀਐਮ ਤੇ ਜਿਹੜੀ ਪੇਮੈਂਟ ਆਈ ਆ ਉਹ ਤੁਸੀਂ ਦੇਖਿਆ ਹੋਏਗਾ, ਕਿਸੇ ਨੇ ਕੋਈ ਬਾਰਾਂ ਸੌ ਵਾਲਾ ਸੂਟ ਲਿਆ ਹੋਏਗਾ ਤੇ ਬਾਅਦ ਚੋਂ ਅੱਸੀ ਰੁਪਏ ਦੁਬਾਰਾ ਕਰਾਏ ਨੇ ਸ਼ਿਪਿੰਗ ਚਾਰਜਿਸ। ਉਹ ਦੇਖੋ, ਇਹ ਨਾ ਐਂਟਰੀਆਂ ਵੱਜੀ ਜਾਂਦੀਆਂ ਹੁੰਦੀਆਂ। ਤੁਹਾਨੂੰ ਇੱਕ ਹੰਬਲ ਰਿਕੁਐਸਟ ਹੈ ਜੀ, ਤੁਸੀਂ ਵਿਦ ਮਤਲਬ ਸ਼ਿਪਿੰਗ ਚਾਰਜਿਸ ਨਾਲ ਹੀ ਪੇਮੈਂਟ ਕਰਵਾਇਆ ਕਰੋ, ਵਾਰ-ਵਾਰ ਐਂਟਰੀਜ਼ ਨਾ ਪਾਇਆ ਕਰੋ। ਇਹ ਹੈਗੇ ਆ ਜੀ ਸ਼ਿਮਰ ਦਾ ਸੂਟ, ਬਹੁਤ ਪਿਆਰਾ ਸੂਟ ਆ। ਇਹਦੇ ਨਾਲ ਤੁਹਾਨੂੰ ਕਰੇਪ ਦੀ ਤਿੰਨ ਮੀਟਰ ਦੀ ਸਲਵਾਰ ਮਿਲੂਗੀ, ਠੀਕ ਹੈ। ਇਹ ਮਿਲ ਜਾਏਗਾ ਜੀ ਇਸ ਦੇ ਬਾਜੂ ਦੇ ਉੱਪਰ ਵਰਕ। ਦੁਪੱਟਾ ਬਹੁਤ ਸੋਹਣਾ ਤੇ ਕਲਰ ਵੀ ਬਹੁਤ ਪਿਆਰਾ ਹੈ, ਰਸਟੀ ਜਿਹਾ ਸ਼ੇਡ ਆ, ਬਹੁਤ ਸੋਹਣਾ ਜਿਹਾ। ਚਨੌਨ ਸ਼ਿਫੋਨ ਦਾ ਫੋਰ ਸਾਈਡਡ ਇਦਾਂ ਤੁਹਾਨੂੰ ਦੁਪੱਟਾ ਮਿਲ ਜਾਏਗਾ। ਸਾਰੇ ਦੁਪੱਟੇ 'ਚ ਮਿਲੇਗੀ ਜੀ ਬੂਟੇ। ਤੇ ਸ਼ਿਮਰ ਦਾ ਤੁਹਾਨੂੰ ਇੱਕ ਅੱਧਾ ਹੀ ਇਹਦੇ ਵਿੱਚ ਅਸੀਂ ਸੈੱਟ ਦਿਖਾਵਾਂਗੇ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਇਹਨਾਂ ਸਾਰਿਆਂ ਦੇ। ਇਹ ਡਾਰਕ ਗ੍ਰੇ ਜਿਹੀ ਟੋਨ ਤੇ ਜਿਹੜਾ ਅੱਜ ਕੱਲ੍ਹ ਕਾਫੀ ਜ਼ਿਆਦਾ ਕਲਰ ਚੱਲ ਰਿਹਾ ਇਹ ਵੀ। ਇਹ ਹੈਗਾ ਜੀ ਬਹੁਤ ਸੋਹਣਾ ਟ੍ਰੈਂਡਿੰਗ। ਇਹ ਚਾਰੋਂ ਹੀ ਕਲਰ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਨੇ। ਜਿਹੜਾ ਵੀ ਕਲਰ ਤੁਸੀਂ ਲੈਣਾ, ਕਰੇਪ ਦੀ ਸਲਵਾਰ ਦੇ ਨਾਲ ਨੇ, ਸ਼ਿਮਰ ਦੀ ਸ਼ਰਟ ਹੈ, ਚਨੌਨ ਸ਼ਿਫੋਨ ਦਾ ਦੁਪੱਟਾ ਆ ਗਿਆ ਜੀ ਇਹਨਾਂ ਦੇ ਨਾਲ।
ਨੈਕਸਟ ਸੂਟ ਦਿਖਾ ਰਹੀ ਹਾਂ ਤੁਹਾਨੂੰ ਕਰੇਪ ਦੇ ਉੱਪਰ, ਹਲਕੀ ਹਲਕੀ ਜਿਹੀ ਅੰਬੀ ਆ ਜੀ ਬਣੀ ਹੋਈ, ਠੀਕ ਹੈ। ਸਾਰਾ ਫਰੰਟ ਵਰਕ ਮਿਲੇਗਾ ਤੁਹਾਨੂੰ ਇਹਦੇ ਵਿੱਚ, ਇੱਦਾਂ ਫਰੰਟ ਵਰਕ ਹੈ ਜੀ, ਘੇਰੇ ਤੇ ਬਹੁਤ ਸੋਹਣਾ ਵਰਕ ਹੈ, ਬਾਜੂ ਤੇ ਵਰਕ ਹੈ, ਬਹੁਤ ਸੋਹਣੇ ਸੂਟ ਨੇ। ਤੇ ਇਹ ਮਿਲ ਜਾਏਗਾ ਜੀ ਤੁਹਾਨੂੰ ਸਲਵਾਰ ਦੇ ਉੱਪਰ ਵਰਕ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਮਿਲ ਜਾਏਗਾ। ਤੇ ਨਾਲ ਮਿਲ ਜਾਏਗਾ ਜੀ ਤੁਹਾਨੂੰ ਇਹ ਚਨੌਨ ਸ਼ਿਫੋਨ ਦਾ ਫੋਰ ਸਾਈਡਡ ਹੈਵੀ ਵਰਕ ਦੇ ਨਾਲ, ਤੇ ਸਾਰੇ ਦੇ ਵਿੱਚ ਰਹੇਗੀ ਬੂਟੀ। ਅਠਤਾਲੀ ਪੰਜਾਹ ਪ੍ਰਾਈਸ ਹੈ ਜੀ ਸੂਟ ਦਾ। ਕਲਰ ਆਪਸ਼ਨ ਦੇਖ ਲਓ, ਇਹ ਹੈਗਾ ਮੈਰੂਨ ਕਲਰ, ਇਹ ਆ ਗਿਆ ਜੀ ਵਾਈਨ। ਮੈਰੂਨ ਦੇ ਵੀ ਸੇਮ 'ਚ ਤੁਹਾਨੂੰ ਦੋ ਮਿਲ ਜਾਣਗੇ ਸੂਟ। ਤੇ ਇੱਕ ਇਹ ਡਾਰਕ ਆ ਗਿਆ ਜੀ, ਡਾਰਕ ਨਿਓਨ ਜਿਹਾ ਸ਼ੇਡ ਆ। ਤੇ ਕਲਰ ਚਾਰ ਪੰਜ ਨੇ ਇਹਦੇ ਵਿੱਚ, ਪ੍ਰਾਈਸ ਸੇਮ ਹੀ ਰਹੂਗਾ। ਇੱਕ ਤੁਹਾਨੂੰ ਕਰੇਪ ਦੇ ਉੱਪਰ ਦਿੰਦੇ ਆ, ਬਹੁਤ ਪਿਆਰਾ ਚਾਰਟ ਹੈ ਇਹ, ਮਤਲਬ ਏਜ ਦੇ ਅਕੋਰਡਿੰਗ ਸੂਟ ਬਹੁਤ ਸੋਹਣਾ ਹੈ। ਆਲ ਓਵਰ ਪੰਜ ਮੀਟਰ ਬਹੁਤ ਲਾਈਟ weight crepe ਆ, ਨੈਚੁਰਲ ਕਰੇਪ ਤੇ ਸੂਟ ਰਹਿਣਗੇ, ਠੀਕ ਹੈ ਜੀ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਦਬਕੇ ਦੇ ਨਾਲ ਬਣਿਆ ਹੋਇਆ, ਵਿੱਚ ਬੂਟੀ ਰਹੂਗੀ, ਬਾਹਾਂ ਤੇ ਕੰਮ ਹੈ ਬਹੁਤ ਸੋਹਣਾ, ਠੀਕ ਹੈ। ਇਹ ਬਾਜੂ ਤੇ ਕੰਮ ਹੈ ਇਹਦੇ, ਤੇ ਨਾਲ ਹੈਗਾ ਫੋਰ ਸਾਈਡਡ ਇੱਦਾਂ ਵਰਕ ਚਨੌਨ ਸ਼ਿਫੋਨ ਦਾ ਦੁਪੱਟਾ, ਕਾਫੀ ਹੈਵੀ ਵਰਕ ਹੈ ਦੁਪੱਟੇ ਦੇ ਉੱਪਰ। ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ, ਬਹੁਤ ਪਿਆਰੇ ਕਲਰ ਨੇ ਇਸ ਡਿਜ਼ਾਈਨ 'ਚ, ਠੀਕ ਹੈ। ਸੇਮ ਹੀ ਡਿਜ਼ਾਈਨ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ। ਤੇ ਪ੍ਰਾਈਸ ਰਹੂਗਾ ਜੀ ਅਠਤਾਲੀ ਪੰਜਾਹ। ਜਿਹੜਾ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਘੇਰੇ ਤੇ ਬਹੁਤ ਪਿਆਰਾ ਵਰਕ ਆ, ਦੁਪੱਟਾ ਫੋਰ ਸਾਈਡ ਹੈਵੀ ਦੇ ਵਿੱਚ ਵਰਕ ਆ। ਅੱਠ ਸੂਟ ਨੇ ਜੀ ਸੇਮ ਹੀ ਕਲਰ, ਮਤਲਬ ਡਿਜ਼ਾਈਨ ਦੇ ਵਿੱਚ। ਅੱਠ ਸੂਟਾਂ 'ਚ ਤੁਸੀਂ ਜਿਹੜਾ ਮਰਜ਼ੀ ਕਲਰ ਲੈ ਸਕਦੇ ਹੋ। ਤੇ ਪ੍ਰਾਈਸ ਰਹੂਗਾ ਪੰਜਾਹ ਅਠਤਾਲੀ ਪੰਜਾਹ ਇਹਨਾਂ ਦਾ। ਇੱਕ ਤੁਹਾਨੂੰ ਸ਼ਿਮਰ ਦੇ ਉੱਪਰ ਦਿਖਾ ਰਹੀ ਹਾਂ ਜੀ ਸੂਟ, ਨਲਕੀ ਦਾ ਕੰਮ ਹੋਇਆ ਵਾ, ਕਟਦਾਣੇ ਦਾ, ਤਿੱਲੇ ਦਾ ਵਰਕ ਹੈ, ਪਲੱਸ ਦਬਕੇ ਦਾ ਕੰਮ ਹੈ ਜੀ। ਸਿਲਕ ਦੀਆਂ ਸਲਵਾਰਾਂ ਦੇ ਨਾਲ ਰਹਿਣਗੇ ਸੂਟ ਇਹ।
ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ। ਇਹ ਹੈਗਾ ਜੀ ਇਹਦਾ ਦੁਪੱਟਾ, ਫੋਰ ਸਾਈਡ ਦੁਪੱਟੇ ਤੁਹਾਨੂੰ ਸਭ ਦੇ ਫੋਰ ਸਾਈਡ ਹੀ ਮਿਲਣਗੇ ਜੀ। ਕਲਰ ਆਪਸ਼ਨ ਬਹੁਤ ਪਿਆਰੇ ਪਿਆਰੇ ਜਿਹੇ ਕਲਰ ਇਹਦੇ ਵਿੱਚ ਵੀ, ਸਿਲਕ ਦੀਆਂ ਸਲਵਾਰਾਂ ਦੇ ਨਾਲ ਚਨੌਨ ਸ਼ਫੋਨ ਦੇ ਦੁਪੱਟੇ ਤੇ ਸ਼ਿਮਰ ਦੀਆਂ ਹੈਗੀਆਂ ਨੇ ਜੀ ਸ਼ਰਟ। ਪ੍ਰਾਈਸ ਰਹੂਗਾ ਅਠਤਾਲੀ ਪੰਜਾਹ। ਨੈਕਸਟ ਕਲਰ ਡਿਜ਼ਾਈਨ ਤੇ ਇਹਨਾਂ ਦਾ ਵਰਕ ਵਰਕ ਰਹੂਗਾ ਜੀ, ਕਟਦਾਣੇ ਦੇ ਉੱਪਰ ਕੰਮ ਹੈ ਇਹਨਾਂ ਦਾ, ਪਰਲਸ ਦਾ ਕੰਮ ਕੀਤਾ ਹੋਇਆ, ਦਬਕਾ ਏ, ਗੱਠ ਕਢਾਈ ਦਾ ਕੰਮ ਹੈ, ਬਹੁਤ ਸੋਹਣਾ ਸੋਹਣਾ ਵਰਕ ਕੀਤਾ ਹੋਇਆ। ਸ਼ਿਮਰ ਦੀ ਸ਼ਰਟ ਹੈ, ਸਿਲਕ ਸੌਰੀ ਕਰੇਪ ਦੀ ਸਲਵਾਰ ਹੈ ਜੀ ਇਹਦੇ ਨਾਲ, ਘੇਰਾ ਹੈਵੀ ਆ। ਚਨੌਨ ਸ਼ਫੋਨ ਦਾ ਫੋਰ ਸਾਈਡਡ ਬੇਲ ਦੇ ਨਾਲ ਦੁਪੱਟਾ ਰਹੂਗਾ ਜੀ, ਵਿੱਚ ਬੂਟੀ ਰਹੂਗੀ ਸਾਰੇ ਦੁਪੱਟੇ ਦੇ। ਕਲਰ ਆਪਸ਼ਨ ਅਠਤਾਲੀ ਸੌ ਪੰਜਾਹ ਦਾ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਇਹ ਹੈਗੇ ਆ ਜੀ ਇਹਦੇ ਚਾਰ ਕਲਰ, ਚਾਰੋਂ ਹੀ ਕਲਰ ਸੋਹਣੇ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ ਕਰੇਪ ਦੇ ਉੱਪਰ ਸੂਟ ਆ ਜੀ, ਵਰਕ ਬਹੁਤ ਪਿਆਰਾ ਹੈ, ਸਾਰੇ ਫਰੰਟ ਦੇ ਵਿੱਚ ਬੂਟੀ ਰਹੂਗੀ, ਘੇਰਾ ਹੈਵੀ ਆ, ਬਾਜੂ ਹੈਵੀ ਨੇ ਇਹਦੀਆਂ। ਇਹ ਰਹੂਗਾ ਜੀ ਫੋਰ ਸਾਈਡ ਹੈਵੀ ਵਰਕ। ਠੀਕ ਹੈ, ਚਨੌਨ ਸ਼ਫੋਨ ਦੇ ਦੁਪੱਟਿਆਂ ਦੇ ਨਾਲ ਆ ਜੀ ਕਰੇਪ ਦਾ ਸੂਟ ਆ। ਦੇਖੋ ਸੂਟ। ਠੀਕ ਹੈ ਜੀ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ ਤੋਂ ਜੋ ਵੀ ਡਿਜ਼ਾਈਨ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਡਿਜ਼ਾਈਨਿੰਗ ਦੇਖੋ ਸੂਟ ਦੀ, ਦਬਕੇ ਦਾ ਫਲਾਰ ਬਹੁਤ ਸੋਹਣਾ ਬਣਿਆ ਹੋਇਆ ਤੇ ਕਲਰ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਆ। ਕਰੇਪ ਬਹੁਤ ਵਧੀਆ ਲਾਈ ਹੋਈ ਆ ਜੀ। ਕਰੇਪ ਦਾ ਤੁਸੀਂ ਮਤਲਬ ਇਹ ਨਹੀਂ ਹੈਗਾ ਕਿ ਕੋਈ ਜਿਹੜੀ ਹਜ਼ਾਰ ਬਾਰਾਂ ਸੌ ਵਾਲੀ ਕਰੇਪ ਆਉਂਦੀ ਆ ਉਸ ਤੇ ਸੂਟ ਬਣੇ ਹੋਏ ਆ। ਬਹੁਤ ਪਿਆਰਾ ਸਟੱਫ ਇਹਨਾਂ ਦਾ ਤੁਹਾਨੂੰ ਫਾਈਨ ਮਿਲੂਗਾ ਸਾਰੇ ਸੂਟਾਂ ਦਾ। ਬਾਜੂ ਤੇ ਵਰਕ ਆ ਤੇ ਫੋਰ ਸਾਈਡ ਹੈਗੇ ਨੇ ਜੀ ਦੁਪੱਟੇ। ਦੁਪੱਟੇ ਲੰਮੇ ਚੌੜੇ ਮਿਲਣਗੇ ਸਭ ਚ ਚਨੌਨ ਸ਼ਫੋਨ ਦੇ। ਠੀਕ ਹੈ ਜੀ, ਕਲਰ ਇੱਕ ਤੋਂ ਇੱਕ ਹੈ ਜੀ, ਸਾਰੇ ਨਵੇਂ ਨਵੇਂ ਜਿਹੇ ਸ਼ੇਡ ਨੇ, ਬਹੁਤ ਸੋਹਣੇ।
ਕਲਰ ਬਹੁਤ ਸਾਰੇ ਨੇ ਇਸ ਡਿਜ਼ਾਈਨ ਦੇ ਵਿੱਚ ਵੀ। ਕਲਰ ਇਦਾਂ ਦੇ ਨੇ ਕਿ ਚੁਆਇਸ ਕਰਨੀ ਔਖੀ ਹੋ ਜਾਂਦੀ ਹੈ, ਕਿਹੜਾ ਕਲਰ ਲਈਏ, ਕਿਹੜਾ ਛੱਡੀਏ। ਠੀਕ ਹੈ ਜੀ, ਤੁਸੀਂ ਖੁਦ ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਕਲਰ ਨੇ, ਹਰੇਕ ਏਜ ਵਾਸਤੇ ਸੂਟ ਨੇ। ਫੋਰਟੀ ਏਟ ਫਿਫਟੀ ਇਹਨਾਂ ਦਾ ਪ੍ਰਾਈਸ ਰਹੂਗਾ। ਤੇ ਇੱਕ ਸੂਟ ਹੁਣ ਲਾਸਟ ਸੈੱਟ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦਾ ਦੇ ਰਹੀ ਹਾਂ, ਉਹ ਵੀ ਬਹੁਤ ਪਿਆਰਾ ਹੈ। ਦਬਕੇ ਦੇ ਉੱਪਰ ਕੰਮ ਹੈ ਜੀ, ਗੱਠ ਕਢਾਈ ਦਾ ਕੰਮ ਹੈ ਇਸ ਤੇ, ਤਿੱਲੇ ਦਾ, ਕਟਦਾਣੇ ਦਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਸੂਟ, ਠੀਕ ਹੈ, ਹੈਵੀ ਵਰਕ ਦੇ ਨਾਲ ਆ, ਚਨੌਨ ਸ਼ਫੋਨ ਦਾ ਦੁਪੱਟਾ, ਫੋਰ ਸਾਈਡ ਰਹੂਗਾ ਜੀ ਵਰਕ ਦੇ ਵਿੱਚ, ਸਾਰੇ ਚ ਬੂਟੀ ਰਹੂਗੀ। ਕਲਰ ਬਹੁਤ ਸੋਹਣੇ ਆ ਸੂਟ ਦੇ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਆ, ਤੁਸੀਂ ਮੇਰੇ ਨੰਬਰ 'ਤੇ ਉਹਦੀ ਪਿਕ ਸੈਂਡ ਕਰ ਸਕਦੇ ਹੋ। ਇਹਨਾਂ ਦਾ ਸਟੱਫ ਬਹੁਤ ਜ਼ਿਆਦਾ ਫਾਈਨ ਆ, ਚਨੌਨ ਸ਼ਫੋਨ ਦੇ ਦੁਪੱਟੇ ਦੇ ਨਾਲ ਸਾਰੇ ਸੂਟ ਰਹਿਣਗੇ। ਤੇ ਬਾਕੀ ਕਮੈਂਟ ਕਰਕੇ ਜਰੂਰ ਦੱਸ ਦਿਓ ਕਲੈਕਸ਼ਨ ਕਿੱਦਾਂ ਦੀ ਲੱਗੀ ਜੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ ਉਹਦੇ ਲਈ ਵੀ thank you so much, thank you.